ਇਹ ਲਗਭਗ 11:30 ਤੋਂ 12 ਵਜੇ ਦੇ ਵਿੱਚ ਵਿੱਚ ਜੜੀ ਹੈ ਇੱਕ ਇੱਥੇ ਵੀ ਬੜੀ ਬੈਡ ਜੜੀ ਹੈ ਇਨਫਾਰਮੇਸ਼ਨ ਆਪਾਂ ਨੂੰ ਮਿਲੀ ਸੀ ਜਿਹਦੇ ਕਰਕੇ ਇੱਥੇ ਆਏ ਆ ਇਹ ਐਕਚੁਅਲੀ ਇੱਥੇ ਜੋਤੀਸਰ ਜਿਹੜਾ ਚੌਕ ਆ ਬੜਾ ਉੱਥੇ ਕੋਈ 5-6 ਬੰਦੇ ਜਿਹੜੇ ਆਏ ਆ ਮੋਟਰਸਾਈਕਲਾਂ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਤੇ ਜਿਹਦੇ ਵਿੱਚ ਇੱਕ ਆਕਾਸ਼ਦੀਪ ਇਹ 17 ਸਾਲ ਦਾ ਲੜਕਾ ਜਿਹੜਾ ਉਹ ਚੱਲ ਗਿਆ ਆ ਜਿਹਨੂੰ ਸਿਵਲ ਹਸਪੀਟਲ ਭੇਜਿਆ ਜਾ ਚੁੱਕਾ ਕੋ ਲੜਾਈ ਤੇ ਗੜਾਈ ਤਾਂ ਕੋਈ ਬਣਾ ਨਹੀਂ ਇਹਦੇ ਬਾਰੇ ਹਲੇ ਕੁਝ ਨਹੀਂ ਪਤਾ ਜੀ ਕਿਉਂਕਿ ਆਪਾਂ ਫਿਲਹਾਲ ਤੇ ਇਹਦਾ ਜਿਹੜੀ ਦਾਨੀ ਜੀ ਅੱਜ ਦੇ ਆਕਾਸ਼ ਦੀਪ ਦੀ ਉਹਨੂੰ ਪੁੱਛਿਆ ਵਾ ਉਹਨੂੰ ਕੋਈ ਜ਼ਿਆਦਾ ਹਲੇ ਇੰਨਾ ਪਤਾ ਨਹੀਂ ਆ ਬਾਕੀ ਹਸਪੀਟਲ ਜਾ ਰਹੇ ਆ ਉੱਥੇ ਜਾ ਕੇ ਜਿੱਦਾਂ ਦੇ ਵੀ ਉਹ ਸਟੇਟਮੈਂਟ ਸਾਨੂੰ ਰਿਪੋਰਟ ਕਰਾਏਗਾ ਉਹਦੇ ਮੁਤਾਬਿਕ ਪਤਾ ਲੱਗ ਸਕਦਾ ਜੀ ਜਿੱਦਾਂ ਦੀ ਵੀ ਪਹਿਲਾਂ ਗੋਲੀ ਚੱਲੀ ਇਹ ਪਤਾ ਲੱਗਾ ਜੀ ਆਕਾਸ਼ ਦੇ 1.5 ਸਾਲ ਪਹਿਲੇ ਜਿਹੜੀ ਆ ਆਕਾਸ਼ ਦੇ ਪਾਦਰ ਦੇ ਵੀ ਗੋਲੀ ਲਪੇੜ ਕਰਕੇ ਮੌਤ ਹੋਈ ਸੀ ਉਹ ਵੀ ਝੰਡੇ ਵਾਲੇ ਪਰਚਾ ਦਰਜ ਆ ਉਹ ਵੀ ਆਪਾਂ ਪੁਛਣਾ ਰਿਕਾਰਡ ਵੀ ਦੇਖਾਂਗੇ ਕਿ ਕਿਹੜੇ ਬੰਦੇ ਇਹਦੇ ਬਾਰੇ ਹਲੇ ਆਪਾਂ ਕਲੀਅਰ ਕੱਟ ਨਹੀਂ ਕਹਿ ਸਕਦੇ ਪਹਿਲੇ ਆਪਾਂ ਦੂਸਰੇ ਜਿਹੜਾ ਪਹਿਲੇ ਆਲਰੇਡੀ ਅ ਪਰਚਾ ਦਰਜਿਆ ਉਹਦੇ ਤੇ ਵੀ ਆਪਾਂ ਵਰਤਰਾਗੇ ਖੋਲ ਕਿੰਨੇ ਕ ਮਿਲੇ ਜੀ ਖੋਲ ਸਾਨੂੰ 7 ਦੇ ਕਰੀਬ ਮਿਲੇ ਕਿੰਦੀ ਲੱਗਾਈ ਤੁਹਾਨੂੰ ਕਿੰਨੀ ਕ ਫਾਇਰਿੰਗ ਹੋਈ ਗਸਾ ਸਾਡੇ ਨਾਲ ਨਹੀਂ ਫਾਇਰਿੰਗ ਜਿੱਦੇ ਕੋਲ ਮਿਲੇ ਉਹਦੇ ਹਿਸਾਬ ਨਾਲ ਤੇ ਉਹਦੀ ਕਰਦੀ ਆ ਆ ਫਿਲਹਾਲ ਤੇ ਇਹੋ ਹੀ ਆ ਕੋਈ ਨਾ ਕੋਈ ਐਨੀਮਿਟੀ ਹੈ ਜੀ ਜਾਂ ਕੋਈ ਨਾ ਕੋਈ ਹੋਰ ਕਾਰਨ ਆ ਜਾ ਰੰਜਿਸ਼ ਬਾਜੀ ਜਾਂ ਕੋਈ ਹੋਰ ਕਰਨੇ ਸਾਰੇ ਐਂਗਲ ਦੇਖਾਂਗੇ ਕੱਲ ਰਾਤ ਕਹਿੰਦੇ ਸ਼ੇਖੂਪੁਰ ਅਮਲੇਚੀ ਵੀ ਉਹਨਾਂ ਦੀ ਪੁਰਾਣੀ ਜਿਹੜੀ ਆ ਐਨਿਮੀਟੀ ਚੱਲ ਰਹੀ ਆ ਆ ਰਹੀ ਆ ਉਹਦੇ ਤਹਿਤ ਉਹਨਾਂ ਦੋ ਗੁੱਟਾਂ ਦੇ ਵਿੱਚ ਆਪਸ ਵਿੱਚ ਹੋਈ ਸੀ ਲੜਾਈ ਝਗੜਾ ਉਹਦੇ ਵਿੱਚ ਵੀ ਆਪਾਂ ਪਰਚਾ ਦਰਜ ਕੀਤਾ ਡੀਐਸਪੀ ਸਾਹਿਬ ਜਿੱਦਾਂ ਜੇ ਨਾਲਾ ਗੋਲੀ ਚੱਲੀ ਆਂ ਆਂਦਾਂ ਉਹਦੇ ਵਿੱਚ ਜਖਮੀ ਜਿਹੜਾ ਹੋਇਆ ਉਹ ਮਤਲਬ ਫਾਇਰ ਨਾਲ ਨਹੀਂ ਹੋਇਆ ਉਹਦੇ ਚ ਉਹਦੇ ਡਾਕਟਰ ਵਗੈਰਾ ਵਜੇ ਆ ਜਿਹੜਾ ਹਸਪੀਟਲ ਐਡਮਿਟ ਆ ਉਹਦੇ ਵੀ ਆਪਾਂ ਸਟੇਟਮੈਂਟ ਲਿਖ ਕੇ ਪਰਚਾ ਦਰਜ ਕਰਦੇ ਆਂ ਜੀ ਇਸ ਵਿੱਚ ਜੰਗਾਲਾ ਵੀ ਗੋਲੀ ਚਲਣੀ ਆਮ ਗੱਲ ਹੋ ਗਈ ਲਾਅ ਐਂਡ ਆਰਡਰ ਕਿਤੇ ਡਿਸਟਰਬ ਹੋਣੀ ਦਿਸਦਾ ਭਾਈ ਨਹੀਂ ਲਾਅ ਐਂਡ ਆਰਡਰ ਤੇ ਦੇਖੋ ਡਿਸਟਰਬ ਤੇ ਨਹੀਂ ਆ ਕਿਉਂਕਿ ਆਪਾਂ ਤਾਂ ਪੂਰੀ ਕੋਸ਼ਿਸ਼ ਕਰਦੇ ਆਂ ਜਦੋਂ ਵੀ ਕੋਈ ਇਦਾਂ ਦਾ ਇਨਸੀਡੈਂਟ ਹੁੰਦਾ ਇਮੀਡੀਏਟਲੀ ਜਾਣਦੇ ਆਂ ਤੇ ਆਮ ਪਬਲਿਕ ਨੂੰ ਵੀ ਚਾਹੀਦਾ ਵੀ ਆਮ ਪਬਲਿਕ ਹੈ ਸਾਡੀ ਉਹਨਾਂ ਨੂੰ ਅਵੇਅਰ ਚਾਹੀਦਾ ਅਵੇਅਰ ਹੋਣਾ ਚਾਹੀਦਾ ਜਿਹੜੇ ਉਹਨਾਂ ਦੇ ਕੋਈ ਮਾੜੇ ਬੰਦੇ ਆ ਜਾਂ ਮਾੜੇ ਅੰਸਰ ਆ ਉਹਦੇ ਬਾਰੇ ਪੁਲਿਸ ਨੂੰ ਇਤਲਾਹ ਦੇਣੀ ਚਾਹੀਦੀ ਆ ਜਿਨ੍ਹਾਂ ਕੋਲ ਨਜਾਇਜ਼ ਵੈਪਨ ਆ ਕੋਈ ਕੋਈ ਉਹਨਾਂ ਬਾਰੇ ਸਾਨੂੰ ਗੁਪਤ ਸੂਚਨਾ ਦੇਣੀ ਚਾਹੀਦੀ ਹੈ ਤਾਂ ਕਿ ਆਪਾਂ ਇਹਨਾਂ ਨੂੰ ਕਾਬੂ ਕਰ ਸਕੀਏ ਸਰ ਲੋਕਾਂ 'ਚ ਸਹਿਮ ਦਾ ਮਾਹੌਲ ਆ ਜੀ ਪਾਪਾ ਦੇਖੋ ਸਹਿਮ ਦਾ ਮਾਹੌਲ ਇਸ ਕਰਕੇ ਜਦੋਂ ਕੋਈ ਇਦਾਂ ਦਾ ਇਨਸੀਡੈਂਟ ਹੁੰਦਾ ਨੇਚਰਲੀ ਹੋ ਜਾਂਦਾ ਵਾ ਪਰ ਆਪਾਂ ਪੁਲਿਸ ਪੂਰੀ ਮਸਤੈਦ ਆ ਜਦੋਂ ਵੀ ਇਦਾਂ ਦੀ ਕੋਈ ਗੱਲ ਹੁੰਦੀ ਆ ਆਪਾਂ ਇਮੀਡੀਏਟਲੀ ਪਹੁੰਚਦੇ ਆ ਤੇ ਲੋਕਾਂ ਦੀ ਆਪਾਂ ਸੇਫਟੀ ਐਂਡ ਸਕਿਉਰਿਟੀ ਪੂਰੀ ਧਿਆਨ ਨਾਲ ਆਪਾਂ ਜੀ ਇਹਦੀ ਗੋਲੀ ਲੱਗੀ ਉਹਦਾ ਹਾਲਾਤ ਕਿਹੋ ਜਿਹਾ ਹੈ ਉਹ ਨਹੀਂ ਆਊਟ ਆਫ ਡੇਂਜਰ ਕੋਈ ਉਹਦੀ ਰਾਈਟ ਪੈਰ ਤੇ ਲੱਗੀ ਆ ਕੀ ਆਉਣ ਵਾਲਾ ਮਾਹੌਲ ਕੀ ਹੈ ਜੀ ਜੰਡਿਆਲੇ ਦਾ ਪੁਲਿਸ ਨੇ ਨਹੀਂ ਨਹੀਂ ਆਉਣ ਵਾਲਾ ਮਾਹੌਲ ਬਸ ਲਿਆ ਬਣਾਵਾਂਗੇ ਜੀ ਕੋਈ ਗੱਲ ਨਹੀਂ ਸੀਨੀਅਰ ਅਫਸਰ ਵੀ ਇਹਦੇ ਤੇ ਵਰਕ ਕਰ ਰਿਹਾ ਸਾਨੂੰ ਡਾਇਰੈਕਸ਼ਨ ਵੀ ਆ ਰਹੀਆਂ ਵੱਧ ਤੋਂ ਵੱਧ ਆਪਾਂ ਹੋਰ ਜਿਹੜੀ ਹੈ ਸਾਨੂੰ ਜਿਹੜੀ ਸਟਰੈਂਥ ਆਪਾਂ ਲੈ ਕੇ ਇਹਨੂੰ ਸਹੀ ਤਰੀਕੇ ਕਰਾਂਗੇ ਸੀਸੀਟੀਵੀ ਕੂਟ ਜੀ ਆਈ ਸਾਹਮਣੇ ਨੂੰ ਹਾਂਜੀ ਸੀਸੀਟੀਵੀ ਕੂਟ ਜੀ ਅਸੀਂ ਇਹ ਫੁਟੇਜਾਂ ਲੈ ਆਪਾਂ ਚੈੱਕ ਕਰਦੇ ਹਾਂ ਜੀ ਉਹ ਚੈੱਕ ਕਰਦੇ ਹਾਂ ਦੇਖਦੇ ਹਾਂ ਦੀ ਸਕਰੀਨ ਤੇ ਠੀਕ ਹੈ ਮਨ ਕੀ ਗੱਲ ਹੈ ਇਹ ਲੜਾਈ वे खड़े थे यहाँ पे दो बंदे खड़े थे दो बंदे उस पर गोली मार के जो है ना यहाँ से आ रहे थे भाग आ रहे थे तो यहाँ गाड़ी रपट गई तो यहाँ पे दो बंदूक उनकी गन यहीं पे गिर गई के डेढ़ डेढ़ गोली चलाने लगे हुए हमने भी शटर अपना बंद कर लिया कब की बात है ये अभी की बात आधे घंटे की बात कि, है आधा एक घंटा गोली तो चली कम से कम दस बारह गोली चली पंद्रह गोली चली दो बंदे थे जरा मोटरसाइकिल है किसका ये उनका ही है मोटरसाइकिल भी हाँ वे छोड़ के भाग गए दो बंदे थे कितने आदमी को गोली लगी है गोली एक ही आदमी के लगी है पैर में कितनी गोली लगी है एक ही गोली लगी है पुलिस तो आई है अभी थोड़ा आई थी अब गई है कहीं को मॉल ऐसी है बस मेरा नाम जिंदर कौर की गल हुई है जी ਇਹਨੇ ਇਧਰੋਂ ਹਾਈ ਗੋਲੀਆਂ ਚਲਾਉਂਦੇ ਉਹਦੇ ਕੱਪੜੇ ਮੰਗ ਕੇ ਆਉਂਦੇ ਅਸੀਂ ਕਿਤੇ ਚੱਲੇ ਸੀ ਪ੍ਰੋਗਰਾਮ ਤੇ ਤੇ ਉਹ ਉਥੇ ਕੋਟੇ ਦੁਕਾਨ ਦੇ ਕੋਲ ਗੋਲੀ ਮਾਰਤੀ ਉੱਥੇ ਹੀ ਕੌਣ ਸੀ ਜਿੰਨੂੰ ਗੋਲੀ ਮਾਰੀ ਆ ਜੀ ਮੇਰਾ ਦੋਤਾ ਮੇਰਾ ਕੀ ਨਾਮ ਆ ਕਾਸ਼ ਤੇ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ ਇੱਕੋ ਜੀ ਲੱਗੀ ਪੈਰ ਤੇ ਹੁਣ ਵੇਖਿਆ ਨੀ ਕਿੰਨੀਆਂ ਦੋਤਾ ਲੈ ਕੇ ਦੋਤਾ ਮੁੰਡੇ ਨੂੰ ਲੈ ਕੇ ਬਨੇ ਵਜੀ ਦਪਹਿਰ ਤੇ ਇੱਕੋ ਹੀ ਆ ਕਿੰਨੇ ਲੋਕ ਸੀ ਜਿੰਦੇ ਗੋਲੀਆਂ ਚਲਾ ਰਹੇ ਗੋਲੀਆਂ ਪੰਜ ਜਾਣੇ ਪੰਜ ਦੋ ਜਾਣੇ ਤਿੰਨ ਜਾਣੇ ਤਾਂ ਚੱਲ ਕੇ ਦੋ ਜਾਣੇ ਗੋਲੀਆਂ ਦੋਵਾਂ ਕੋ ਪਿਸਤੌਲ ਇਧਰ ਗੋਲੀਆਂ ਚਲਾਉਂਦੇ ਗਏ ਇਧਰ ਨੂੰ ਕਿੰਨੇ ਗਰਾਉਂਡ ਜਿਹੜੇ ਫਾਇਰ ਕੀਤੇ ਨੇ ਇਹਨਾਂ ਨੇ ਆ ਵੀ ਕਦੋਂ ਟੱਟ ਸਾਹਮਣੇ ਹੀ ਉੱਥੇ ਤੱਕ ਖਿਲਰੇ ਆ ਜੇ ਉੱਥੇ ਵੀ ਉੱਥੇ ਵੀ ਪਏ ਆ ਉਹ ਦੁਕਾਨ ਦੇ ਗਾੜੀ ਵੀ ਪਏ ਆ ਠੀਕ ਹੈ ਜੀ ਹਾਂਜੀ ਤੇ ਪੁਲਿਸ ਆਈ ਆ ਹੁਣ ਆਏ ਆ ਕੀ ਕਾਰਵਾਈ ਕਰ ਰਹੀ ਪੁਲਿਸ ਉਹਦੇ ਵੇਖਣ ਨੂੰ ਖੁਣ ਹੀ ਰਹਿ ਗਏ ਮੌਕਾ ਵੇਖ ਕੇ ਵੇਖਣ ਦੇ ਜੋ ਕੀ ਮੰਗ ਕਰਦੇ ਜੀ ਕਾਰਵਾਈ ਜੋ ਕਰਨੀ ਕਰੋ ਕਾਰਵਾਈ ਕਾਰਵਾਈ ਚਾਹੀਦੀ ਕੱਲ ਨੂੰ ਹੋਰ ਵੀ ਕੁਝ ਕਰ ਸਕਦੇ ਜੇ ਅੱਜ ਗੋਲੀ ਵਾਜ ਜਾਂਦੀ ਫੇਰ ਅਸੀਂ ਕੀ ਕਰ ਸਕਦੇ ਜਾਰਾ ਵਾਜ ਜਾਂਦੀ ਤੇ ਕਿਸੇ ਦੇ ਨਾਲ ਰੰਜਸ ਬਾਜੀ ਤਣੀ ਨਹੀਂ ਨਹੀਂ ਸਾਡੇ ਨਾਲ ਕੋਈ ਨਹੀਂ ਗੱਲਬਾਤ ਹੈਗੀ ਉਹ ਮੁੰਡਾ ਆਇਆ ਕਰਨ ਕਰਨ ਉਹਦੇ ਮਗਰ ਉਹ ਬੰਦੇ ਆਏ ਤੇ ਮਾਰ ਇਨਾਂ ਨੂੰ ਗਏ ਕਿਹਦਾ ਕਰਨ ਕਰਨ ਨੂੰ ਇਥੋਂ ਦਾ ਜੰਡੇ ਵਾਲੇ ਤਾਂ ਰਹਿਣ ਜੰਡੇ ਵਾਲੇ ਦਾ ਇਹ ਮੁੰਡਾ ਹੋਰ ਇੰਨਾ ਕੋਈ ਉਹਨਾਂ ਦੀ ਲਗਜ ਬਾਜੀ ਹੈ ਤੇ ਕਰਨ ਕਰਨ ਦੇ ਪਿੱਛੇ ਆਏ ਤੇ ਉਹ ਇਨਾਂ ਨੂੰ ਮਾਰ ਕੇ ਖਲੋਤਿਆ ਨੂੰ